ਕਿ ਆਪਾਂ ਸਰ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ। ਜਿਹੜਾ ਵੀ ਇਸ ਤਰੀਕੇ ਦਾ ਮਾਹੌਲ ਖਰਾਬ ਕਰਦਾ ਹੈ, ਪੰਜਾਬ ਦੇ ਵਿੱਚ ਭਾਈਚਾਰਾ ਖਰਾਬ ਕਰਦਾ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੋ। ਜਿਹੜਾ ਵੀ ਅ, ਬੇਅਦਬੀ ਦਾ ਜਿਹੜਾ ਮਸਲਾ ਆਇਆ ਸੀ ਸਾਹਮਣੇ ਬਟਾਲਾ ਦੇ ਵਿੱਚ ਔਰ ਫਿਲੌਰ ਦੇ ਵਿੱਚ ਜਿਹੜੀ ਘਟਨਾਵਾਂ ਵਾਪਰੀ ਸੀ, ਉਹਦੇ ਕਰਕੇ ਅੱਜ ਰੋਸ ਪ੍ਰਦਰਸ਼ਨ ਹੈ। ਜਿਨ੍ਹਾਂ ਨੇ ਵੀ ਇਹ ਬ- ਬੇਅਦਬੀਆਂ ਕੀਤੀਆਂ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਬਾਕੀ ਵੀ ਜਿਹੜੀ ਬਿਆਨਬਾਜ਼ੀ ਕਰਦੇ ਆ, ਜਿਹੜਾ ਡੀਜੀਪੀ ਸਾਹਿਬ ਵੀ, ਪੰਜਾਬ ਸਰਕਾਰ, ਉਹਨਾਂ ਨੂੰ ਐਕਸਟ੍ਰੈਡੀਸ਼ਨ ਦੀ ਕਾਰਵਾਈ ਵੀ ਚੱਲ ਰਹੀ ਹੈ, ਬਾਹਰੋਂ ਇੱਥੇ ਲਾ ਕੇ ਕਾਰਵਾਈ ਕਰਨ ਦੀ ਮੰਗ ਪੂਰੀ ਚੱਲ ਰਹੀ ਹੈ। ਕਿ ਆਪਾਂ ਲੋਕਾਂ ਨੂੰ ਅ, ਖੱਜਲ ਖਵਾਰ ਨਾ ਕਰੀਏ, ਆਪਾਂ ਇਸ ਤੇ ਪੂਰੀ ਕਾਰਵਾਈ ਕਰੀਏ, ਇਸ ਤੇ ਜ਼ੋਰ ਪਾਈਏ, ਕਾਰਵਾਈ ਤੇ ਜ਼ੋਰ ਪਾਈਏ ਔਰ ਸਾ-
ਲੁਧਿਆਣਾ ਦੇ ਡੀਸੀ ਪਹੁੰਚੇ ਨੇ ਤੇ ਡੀਸੀਪੀ ਪਹੁੰਚੇ ਨੇ। ਤਸਵੀਰ ਤੁਹਾਨੂੰ ਦਿਖਾ ਦਵਾਂ ਅ, ਇੱਕ ਵਾਰ ਜ਼ੂਮ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇੱਕ ਵਾਰ ਜ਼ੂਮ ਕਰਕੇ ਦਿਖਾ ਦੇਣ ਕਿ ਲੁਧਿਆਣਾ ਦੇ ਡੀਸੀ ਪਹੁੰਚੇ ਨੇ ਤੇ ਏਡੀਸੀਪੀ ਪਹੁੰਚੇ ਨੇ ਤੇ ਨਾਲ ਡੀਸੀਪੀ ਵੀ ਪਹੁੰਚੇ ਨੇ। ਤੇ ਗੱਲਬਾਤ ਕਰਦੇ ਹਾਂ ਚੱਲ ਕੇ ਕਿ ਆਖਰ ਦੇ ਵਿੱਚ ਰੋਡ ਜਾਮ ਕਰਨ ਦਾ ਇਹ ਮਾਮਲਾ ਜਿਹੜਾ ਹੈ ਸਾਰਾ ਆਖਰ ਦੇ ਵਿੱਚ ਹੱਲ ਹੋ ਰਿਹਾ ਹੈ ਕਿ ਨਹੀਂ ਹੋ ਰਿਹਾ, ਕਿਉਂਕਿ ਮਾਮਲਾ ਕਾਫੀ ਦਾਰ ਕਾਫੀ ਜ਼ਿਆਦਾ ਭਖਿਆ ਹੋਇਆ ਵਾ। ਕਿੰਨੀ ਦੇਰ ਤੋਂ, ਦੋ ਦਿਨ ਹੋ ਗਏ ਨੇ। ਪਹਿਲਾਂ ਅੰਮ੍ਰਿਤਸਰ ਦੇ ਵਿੱਚ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਪ੍ਰਤਿਮਾ ਦੇ ਨਾਲ ਛੇੜਛਾੜ, ਉਸ ਤੋਂ ਬਾਅਦ ਪਰਸੋਂ ਛੇੜਛਾੜ ਤੇ ਅੱਜ ਛੇੜਛਾੜ ਕੀਤੀ ਗਈ। ਆਇਓ ਤੁਹਾਨੂੰ ਤਸਵੀਰਾਂ ਤੁਹਾਨੂੰ ਲੈ ਕੇ ਚੱਲਦੀਆਂ। ਲੁਧਿਆਣਾ ਡੀਸੀ ਕਮਿਸ਼ਨਰ, ਡਿਪਟੀ ਕਮਿਸ਼ਨਰ ਮਿਲਣ ਆਏ ਨੇ ਭਾਰਤ ਨਗਰ ਚੌਂਕ ਦੇ ਵਿੱਚ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਡੀਸੀਪੀ ਨਾਲ ਨੇ ਤੇ ਆਲ ਓਵਰ ਵੱਡੇ ਅਧਿਕਾਰੀ ਵੀ ਨਾਲ ਨੇ। ਤੁਹਾਨੂੰ ਦਿਖਾ ਦਈਏ ਕਿ ਤਸਵੀਰਾਂ 'ਚ ਗੱਲਬਾਤ ਕਰ ਰਹੇ ਨੇ, ਟੇਬ ਟੇਬਲ ਟਾਕ ਕਰ ਰਹੇ ਨੇ। ਤਸਵੀਰਾਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ ਐਸਸੀ ਭਾਈਚਾਰੇ ਦੇ ਵੱਲੋਂ, ਜਿੱਥੇ ਕਿ ਹਾਂ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਛੇੜਛਾੜ ਕੀਤੀ ਗਈ ਸੀਗੀ। ਇਹ ਘਟਨਾ ਜਿਹੜੀ ਕੀ ਹੈ ਲਗਾਤਾਰ ਪੰਜਾਬ ਦੇ ਵਿੱਚ ਹੀ ਕਿਉਂ ਹੋ ਰਹੀ ਹੈ? ਕਿ ਪੰਜਾਬ ਦਾ ਲਾਅ ਐਂਡ ਆਰਡਰ ਠੀਕ ਨਹੀਂ ਹੈ? ਕੀ ਆ ਪੰਜਾਬ ਸਰਕਾਰ ਚੁਸਤ ਨਹੀਂ ਹੈ? ਜਾਂ ਪੰਜਾਬ ਪੁਲਿਸ ਦੇ ਵਿੱਚ ਕੋਈ ਫਰਕ ਆ ਰਿਹਾ ਵਾ? ਕਿਉਂ ਇਹ ਹਰਕਤਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ? ਕਿਉਂ ਸੰਵਿਧਾਨ ਦੇ ਨਾਲ ਹੀ ਛੇੜਛਾੜ ਕੀਤੀ ਜਾ ਰਹੀ ਹੈ?
ਬਸ
ਮੈਨੂੰ ਛੋੜ ਦੇ।
ਨਹੀਂ, ਬਿਲਕੁਲ, ਇਹ ਮੰਗ ਪੱਤਰ ਅੱਜ ਮੈਨੂੰ ਦਿੱਤਾ ਗਿਆ ਹੈ। ਉਹਨਾਂ ਦੀ ਭਾਵਨਾਵਾਂ ਨੂੰ ਹਰਟ ਹੋਇਆ ਹੈ। ਉਹਨਾਂ ਨੂੰ ਜਿਹੜੇ ਕਿ ਅ, ਇੱਥੇ ਬਾਬਾ ਸਾਹਿਬ ਦੀ ਅ, ਬੇਅਦਬੀ ਦਾ ਜਿਹੜਾ ਮਸਲਾ ਆਇਆ ਸੀ ਸਾਹਮਣੇ ਬਟਾਲਾ ਦੇ ਵਿੱਚ ਔਰ ਫਿਲੌਰ ਦੇ ਵਿੱਚ ਜਿਹੜੀ ਘਟਨਾਵਾਂ ਵਾਪਰੀ ਸੀ, ਉਹਦੇ ਕਰਕੇ ਅੱਜ ਰੋਸ ਪ੍ਰਦਰਸ਼ਨ ਹੈ। ਔਰ ਉਹਨਾਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇੱਕ ਮੰਗ ਪੱਤਰ ਡੀਸੀ ਦੇ ਰਾਹੀਂ ਉਹਨਾਂ ਨੇ ਅੱਜ ਪੇਸ਼ ਕੀਤਾ ਹੈ ਔਰ ਅਸੀਂ ਅੱਜ ਹੀ ਅ, ਇਹ ਸੀਐਮ ਆਫਿਸ ਦੇ ਵਿੱਚ ਇਹ ਮੰਗ ਪੱਤਰ ਨੂੰ ਅਸੀਂ ਭੇਜਾਂਗੇ ਔਰ ਆਪਣੀ ਰਿਕਮੈਂਡੇਸ਼ਨ ਦੇ ਨਾਲ ਭੇਜਾਂਗੇ ਕਿ ਸਖਤ ਤੋਂ ਸਖਤ ਕਾਰਵਾਈ, ਜਿਨ੍ਹਾਂ ਨੇ ਵੀ ਇਹ ਕੰਮ, ਜਿਨ੍ਹਾਂ ਨੇ ਵੀ ਇਹ ਬ- ਬੇਅਦਬੀਆਂ ਕੀਤੀਆਂ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹੋਰ ਬਾਕੀ ਵੀ ਜਿਹੜੀ ਬਿਆਨਬਾਜ਼ੀ ਕਰਦੇ ਆ, ਜਿਹੜੀ ਕਿ ਉੱਥੋਂ ਬੈਠੇ, ਬਾਹਰੋਂ ਬੈਠੇ ਬਿਆਨਬਾਜ਼ੀ ਕਰਦੇ ਆ, ਉਹ ਵੀ ਅਸੀਂ, ਕਮਿਸ਼ਨਰ ਸਾਹਿਬ ਮੇਰੇ ਨਾਲ ਹੀ ਸੀ, ਉਹਨਾਂ ਨੂੰ ਵੀ ਮੈਂ ਕਿਹਾ ਸਖਤ ਤੋਂ ਸਖਤ ਉਹਨਾਂ ਨੂੰ ਬਾਹਰੋਂ ਜਿਹੜਾ ਡੀਜੀਪੀ ਸਾਹਿਬ ਵੀ, ਪੰਜਾਬ ਸਰਕਾਰ ਉਹਨਾਂ ਨੂੰ ਐਕਸਟ੍ਰੈਡੀਸ਼ਨ ਦੀ ਕਾਰਵਾਈ ਵੀ ਚੱਲ ਰਹੀ ਹੈ, ਬਾਹਰੋਂ ਇੱਥੇ ਲਾ ਕੇ ਕਾਰਵਾਈ ਕਰਨ ਦੀ ਮੰਗ ਪੂਰੀ ਚੱਲ ਰਹੀ ਹੈ। ਔਰ ਅਸੀਂ ਇਹ ਮਾਨਯੋਗ ਸੀਐਮ ਸਾਹਿਬ ਨੂੰ ਅੱਜ ਹੀ ਸੀਐਮ ਦਫ਼ਤਰ ਦੇ ਵਿੱਚ ਪਹੁੰਚਦਾ ਕਰ ਦਾਂਗੇ ਤਾਂ ਕਿ ਸਖਤ ਤੋਂ ਸਖਤ ਕਾਰਵਾਈ ਇਸ ਚੀਜ਼ ਤੇ ਕਰੀ ਜਾ ਸਕੇ।
ਸਰ, ਧਰਨਾ ਚੁਕਵਾ ਦਿੱਤਾ ਗਿਆ ਹੁਣ ਤੁਹਾਡੇ ਵੱਲੋਂ ਧਰਨਾ ਜਿਹੜਾ
ਹਾਂਜੀ,
ਜਿਹੜਾ ਪ੍ਰੋਟੈਸਟ ਚੱਕਿਆ ਜਾਊਗਾ ਹੁਣ ਜਿਹੜਾ?
ਅ, ਮੇਰੀ ਬੇਨਤੀ ਹੈ ਕਿ ਆਪਾਂ ਲੋਕਾਂ ਨੂੰ ਅ, ਖੱਜਲ ਖਵਾਰ ਨਾ ਕਰੀਏ, ਆਪਾਂ ਇਸ ਤੇ ਪੂਰੀ ਕਾਰਵਾਈ ਕਰੀਏ, ਇਸ ਤੇ ਜ਼ੋਰ ਪਾਈਏ, ਕਾਰਵਾਈ ਤੇ ਜ਼ੋਰ ਪਾਈਏ ਔਰ ਸਾਡੇ ਵੱਲੋਂ ਬਿਲਕੁਲ ਆਸ਼ਵਾਸਨ ਦਿੱਤਾ ਗਿਆ ਹੈ ਕਿ ਕੋਈ ਵੀ ਕਮੀ ਪੇਸ਼ੀ ਨਹੀਂ ਛੱਡੀ ਜਾਵੇਗੀ।
ਜਿਹੜੇ ਪਲਾਟ। ਬਿਲਕੁਲ, ਇਹ ਸਾਨੂੰ ਸੀਗੇ ਹਿਮਾਂਸ਼ੂ ਜੈਨ ਜੀ, ਜਿਨ੍ਹਾਂ ਨੇ ਕਿਹਾ ਕਿ ਹਾਂ ਭੜਕਾਊ ਬਿਆਨਾਂ ਤੇ ਜ਼ਰੂਰ ਬਿ- ਅ, ਦਿੱਤੀ ਜਾਏਗੀ ਕਾਰ। ਸਰ ਅ, ਸਰ ਸਰ ਇਹ ਤੁ- ਜਿਵੇਂ ਕਿ ਤੁਸੀਂ ਕਿਹਾ ਕਿ ਭੜਕਾਊ ਬਿਆਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, ਕਾਫੀ ਇੱਦਾਂ ਦੇ ਅ, ਪੰਜਾਬ ਦੇ ਭੜਕਾਊ ਬਿਆਨ ਹੁੰਦੇ ਨੇ, ਉਸ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾਏਗੀ?
ਨਹੀਂ, ਬਿਲਕੁਲ, ਮੈਂ ਕਮਿਸ਼ਨਰ ਸਾਹਿਬ ਨਾਲ ਵੀ ਮੈਂ ਉਹਨਾਂ ਨੂੰ ਵੀ ਅ, ਇਹ ਮੈਸੇਜ ਦੇ ਦਿੱਤਾ ਸੀਗਾ ਕਿ ਆਪਾਂ ਸਰ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ, ਜਿਹੜਾ ਵੀ ਇਸ ਤਰੀਕੇ ਦਾ ਮਾਹੌਲ ਖਰਾਬ ਕਰਦਾ ਹੈ, ਪੰਜਾਬ ਦੇ ਵਿੱਚ ਭਾਈਚਾਰਾ ਖਰਾਬ ਕਰਦਾ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੋ, ਜਿਹੜਾ ਵੀ ਸਖਤ ਤੋਂ ਸਖਤ ਕਾਨੂੰਨ ਲੱਗਦਾ ਉਹਨੂੰ ਲਗਾ ਕੇ ਕਾਰਵਾਈ ਕਰੋ।
ਸਰ, ਸਮਾਜ ਦੇ ਬਾਰੇ ਵੀ ਕਾਫੀ ਅ, ਭੜਕਾਊ ਬਿਆਨ ਦਿੱਤੇ ਜਾਂਦੇ ਨੇ।
ਹਾਂ, ਨਹੀਂ, ਉਹੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸੋ ਬਿਲਕੁਲ, ਇਹ ਸਾਡੇ ਨਾਲ ਸੀਗੇ ਲੁਧਿਆਣਾ ਦੇ ਡੀਸੀ ਹਿਮਾਂਸ਼ੂ ਜੈਨ, ਜਿਨ੍ਹਾਂ ਨੇ ਕਿਹਾ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਏਗੀ, ਭਾਈਚਾਰੇ ਨੂੰ ਖਰਾਬ ਕਰਨ ਤੇ ਵੀ ਜਿਹੜੇ ਕੀ ਹੈ ਅ, ਜਿਹੜੇ ਜੋ ਕੋਈ ਕੋਸ਼ਿਸ਼ ਕਰਦਾ ਹੋਵੇ, ਭੜਕਾਊ ਬਿਆਨ ਦਿੰਦਾ, ਉਹਦੇ ਤੇ ਵੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਏਗੀ। ਹੁਣ ਜਿਹੜਾ ਕਿ ਮੰਗ ਪੱਤਰ ਜਿਹੜਾ ਕਿ ਐਸਸੀ ਭਾਈਚਾਰੇ ਵੱਲੋਂ ਦਿੱਤਾ ਗਿਆ, ਜਿੱਥੇ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਠੇਸ ਪਹੁੰਚੀ ਤੇ ਉੱਤੇ ਬੇਅਦਬੀ ਹੋਈ ਹੈ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਤੇ ਇੱਕ ਖਾਲਿਸਤਾਨ ਤੇ ਨਾਅਰਾ ਵੀ ਲਿਖਿਆ ਗਿਆ। ਤੇ ਹੁਣ ਡੀਸੀ ਹਿਮਾਂਸ਼ੂ ਜੈਨ ਨੇ ਆਪਣੇ ਹੱਥ ਦੇ ਵਿੱਚ ਜਿਹੜਾ ਇਹਨਾਂ ਦੇ ਵੱਲ ਭਾਈ ਐਸਸੀ ਭਾਈਚਾਰੇ ਵੱਲੋਂ ਮੰਗ ਪੱਤਰ ਲੈ ਲਿੱਤਾ ਗਿਆ ਤੇ ਹੁਣ ਇਸ ਨੂੰ ਸੀਐਮ ਹਾਊਸ ਦੇ ਵਿੱਚ ਪਹੁੰਚਾਇਆ ਜਾਏਗਾ ਤੇ ਆਵਾਜ਼ ਜਿਹੜੀ ਕਿ ਅੱਗੇ ਤੱਕ ਪਹੁੰਚਾਈ ਜਾਏਗੀ। ਹੁਣ ਦੇਖਣਾ ਹੋਏਗਾ ਕਿ ਕਿੰਨੀ ਕੁ ਜਲਦ ਇਹ ਸ਼ਰਾਰਤੀ ਅਨਸਰ ਕਿੰਨੀ ਕੁ ਜਲਦ ਕਾਬੂ ਪੁਲਿਸ ਕਰਦੀ ਹੈ। ਜੁੜੇ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।